ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਕੋਈ ਵੀ ਆਪਣਾ ਭਰਾ ਨਵੀਂ ਵੀਡੀਓ, ਪਹਿਲੀ ਵਾਰ ਤੁਸੀਂ ਵੀਡੀਓ ਵੇਖ ਰਹੇ ਜੇ ਤੇ ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰਸਿੰਘ ਵਿਜ਼ਿਟ ਕਰਨੀ ਆ। ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਭੁੱਲਰ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਤੇ ਨਾਲ ਦੀ ਨਾਲ ਵੀਰ ਸੰਦੀਪ ਦਾ ਇੱਕ ਟਰੈਕਟਰ ਸੇਲ ਪਰਚੇਜ ਦਾ ਕੰਮ ਵੀ ਹੈਗਾ। ਪਿਛਲੀ ਵੀਡੀਓ ਵਿੱਚ ਵੀ ਆਪਾਂ ਤੁਹਾਨੂੰ ਕੋਈ 8 10 8 7 ਪੀਸ ਦਿਖਾਏ ਸੀ ਟਰੈਕਟਰ। ਉਹਨਾਂ ਦੇ ਵਿੱਚੋਂ ਤਕਰੀਬਨ ਜ਼ਿਆਦਾਤਰ ਜਿਹੜੇ ਪੀਸ ਉਹ ਸੇਲ ਹੋ ਚੁੱਕੇ ਆ, ਠੀਕ ਆ ਜੀ। ਵਿੱਚੋਂ ਇੱਕ ਦੋ ਤਿੰਨ ਟਰੈਕਟਰ ਹਜੇ ਬਾਕੀ ਆ, ਉਹਨਾਂ ਬਾਰੇ ਵੀ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਆ। ਇੱਕ ਮਹਿੰਦਰਾ 575Di XP plus tractor ਤੁਹਾਨੂੰ ਆਪਾਂ ਦਿਖਾਵਾਂਗੇ, ਨਿਊ ਕੰਡੀਸ਼ਨ ਦੇ ਵਿੱਚ ਆ। ਇਹ ਮੰਨਣਾ ਵੀ ਆਪਾਂ ਇੱਕ ਸ਼ੋਰੂਮ ਕੰਡੀਸ਼ਨ ਵਾਲਾ ਪੀਸ ਲੈ ਕੇ ਆ ਰਹੇ ਆ, ਠੀਕ ਆ ਜੀ, ਇੱਕ ਏਜੰਸੀ ਦੇ ਵਿੱਚੋਂ, ਤੇ ਬਹੁਤ ਘੱਟ ਚੱਲਿਆ, ਕਿੰਨੀ ਵਾਹੀ ਤੇ ਚੱਲਿਆ ਤੇ ਕੀ ਹਾਰਸ ਪਾਵਰ ਆ, ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਐਂਡ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਇਹਦੀ ਡਿਟੇਲ ਵੀਰ ਸੰਦੀਪ ਸਿੰਘ ਹੁਣਾਂ ਤੋਂ ਲੈ ਕੇ ਦੇ ਦਿਆਂਗੇ ਤੇ ਜਾਇਜ਼ ਭਾਅ ਪੜਤੇ ਦੇ ਵਿੱਚ ਮਿਲ ਜੂਗਾ। ਅੱਜ ਦਾ ਨਵੇਂ ਦਾ ਜੋ ਵੀ ਰੇਟ ਆ, ਤੁਸੀਂ ਨੇੜੇ ਤੇੜੇ ਜਾ ਕੇ ਆਪਣੇ ਬਿਲਕੁਲ ਕੰਪਨੀ ਦੇ ਵਿੱਚ, ਮਹਿੰਦਰਾ ਕੰਪਨੀ ਦੇ ਵਿੱਚ ਜਾ ਕੇ ਪੁੱਛਗਿੱਛ ਕਰ ਸਕਦੇ ਜੇ। ਇਹ ਤੁਹਾਨੂੰ ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਪੀਸ ਮਿਲ ਜੂਗਾ। ਐਂਡ ਦੇ ਵਿੱਚ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ, ਇੱਕ ਸੂਈ ਹੈ ਤੇ ਇੱਕ ਗੱਬਣ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਅਨਮਰ ਜੀ।
ਹੋਰ ਸੰਦੀਪ ਵੀਰੇ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਸੰਧੂ ਸਾਹਿਬ।
ਸੰਦੀਪ, ਉਦੋਂ ਟਰੈਕਟਰ ਦੀ ਵੀ ਆਪਾਂ ਗੱਲ ਕਰ ਦਿੱਤੀ ਹੈ, ਪਰ ਟਰੈਕਟਰ ਉਦੋਂ ਆਪਾਂ 8-7 ਪੀਸ ਪਾਏ ਸੀ ਵੀ ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਕੋਈ 5-6 ਪੀਸ, 5 ਕੁ ਪੀਸ ਹਿੱਲ ਗਏ ਆ,
ਪੰਜ ਕ ਨਗ ਚ ਸੰਧੂ ਸਾਹਿਬ ਯਾਨੀ ਕਿ ਸੇਲ ਹੋ ਗਏ ਆ ਤੇ ਤਿੰਨ ਕ ਨਗ ਵਿੱਚੋਂ ਉਹਨਾਂ ਦੇ ਰਹਿ ਗਏ ਆ ਜੀ।
5 ਪੀਸ ਵੇਚੇ ਆ। ਠੀਕ ਆ,
ਹਾਂਜੀ, ਇੱਕ ਇਹ ਬੜੇ ਹੀ ਜ਼ਿਆਦਾ ਨਵਾਂ ਟਰੈਕਟਰ ਸੰਧੂ ਸਾਹਿਬ ਰਾਤੀ ਲੈ ਕੇ ਆਏ ਆ, 575 ਆ ਗਿਆ, 2022 ਮਾਡਲ ਆ ਤੇ ਬਹੁਤ ਜ਼ਿਆਦਾ ਨਵਾਂ ਸੰਧੂ ਸਾਹਿਬ, ਚੱਲਿਆ ਵੀ 6-7 ਕਿੱਲਿਆਂ ਦੇ ਆ।
ਠੀਕ ਆ। ਬਹੁਤ ਸੋਹਣਾ ਟਰੈਕਟਰ।
ਤੇ ਚਲੋ ਪਹਿਲਾਂ ਮਾਲ ਦੀ ਗੱਲ ਕਰਕੇ ਮੁੜ ਕੇ ਉਹਦੇ ਬਾਰੇ ਵੀ ਆਪਾਂ ਵੰਡ ਵਿਚਾਰ ਕਰਾਂਗੇ।
ਬਿਲਕੁਲ। ਲਓ ਦੋਸਤੋ, ਕਿ ਸ਼ਾਰਟ ਦੇ ਵਿੱਚ ਗੱਲਬਾਤ ਕਰਾਂਗੇ, ਟਰੈਕਟਰ ਆਪਾਂ ਤੁਹਾਨੂੰ ਦਿਖਾ ਦਿਆਂਗੇ ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ।
ਹਾਂਜੀ
ਪਹਿਲੇ ਨੰਬਰ ਤੇ ਸ਼ੁਰੂਆਤ ਸੰਦੀਪ ਇਹ ਤੋਂ ਕਰ ਲਾ, ਵੈੜ ਦੀ ਕੀ ਡਿਟੇਲ ਆ?
ਹਾਂਜੀ ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਆ ਗਈ ਵੱਛੀ, ਬਹੁਤ ਠੰਡੀ ਧੀਰੀ ਆ, ਚਵਾਈ ਚੂਈ ਦੀ ਬਹੁਤ ਜ਼ਿਆਦਾ ਚੰਗੀ ਆ ਤੇ ਦੁੱਧ ਜਿਹੜਾ ਸੰਧੂ ਸਾਹਿਬ ਇਸ ਟਾਈਮ 20 ਕਿਲੋ ਆ ਥੱਲੇ ਇਹਦੇ, ਪਰ 18 ਕਿਲੋ ਦੁੱਧ ਕੋਈ ਥਣਾਂ ਨੂੰ ਹੱਥ ਬਣਾ ਲਾਵੇ, ਜਿੱਦਾਂ ਮਰਜ਼ੀ ਕੋਈ ਗਰੰਟੀ ਤੇ ਮੰਗਾ ਲੇ, ਜੇ 18 ਕਿਲੋ 100 ਜਿੰਨੇ ਕਿਲੋ ਘੱਟ ਹੋਏ ਓਨੇ ਹਜ਼ਾਰ ਘੱਟ ਲੈ ਲਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ, 20 ਕਿਲੋ। ਠੀਕ ਹੈ ਵੀਰੇ। ਅੱਜ ਸਮਾਂ
ਦੁੱਧ 20 ਕਿਲੋ ਹੀ ਆ, ਪਰ 18 ਕਿਲੋ ਦੀ ਆਪਾਂ ਗਰੰਟੀ ਦੇ ਦਿੰਦੇ ਹਾਂ ਅਗਲੇ ਘਰ।
ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਸੰਧੂ ਸਾਹਿਬ ਕੋਈ 15 ਕੁ ਦਿਨ ਦੇ ਲਾਗੇ ਬੰਨੇ, 15-18 ਦਿਨ ਹੋ ਗਏ ਆ।
ਹਾਂ,
ਹੈਰ ਸ਼ਹਿਰ ਦੀ ਵੱਛੀ ਆ ਗਈ, ਮਗਰ ਵੱਛੀ ਬਹੁਤ ਜ਼ਿਆਦੀ ਆ, ਭਲੀ ਪਲੀਤੀ ਆ ਸੰਧੂ ਸਾਹਿਬ, ਪੂਰਾ ਦੁੱਧ ਛੱਡ ਕੇ ਉਹਨਾਂ ਪਾਲੀ, ਚੰਗੇ ਸੀਮਨ ਦੀ ਆ।
ਤੇ ਪਲੀ ਪਲੀਤੀ ਆ ਬੱਚੀ, ਲਓ ਵੀ ਆ ਬੱਚੀ ਆ। ਸੋ ਬਹੁਤ ਨਿੱਗਰ ਆ ਬੱਚੀ ਵੀ, ਕਰਮਾਂ ਵਾਲੀ ਬਣੀ ਖਲੋਤੀ।
ਹਾਂਜੀ ਹਾਂਜੀ ਹਾਂਜੀ
ਆਉਣ ਵਾਲੇ ਸਮੇਂ ਵਿੱਚ ਕੋਈ ਮੇਰਾ ਭਰਾ ਜਿਵੇਂ ਸਾਲ ਦੇ ਵਿੱਚ ਤਿਆਰੀ ਚੰਗੀ ਕਰ ਸਕਦਾ ਬੱਚੀ।
ਹਾਂਜੀ ਹਾਂਜੀ ਇੱਕ ਦੀਆਂ ਦੋ ਆ ਸੰਧੂ ਸਾਹਿਬ।
ਬਹੁਤ ਪਿਆਰੀ ਵੈੜ ਆ ਤੇ 18 ਕਿਲੋ ਮਿਲਕ ਇਸ ਵਕਤ ਇਹਦੇ ਥੱਲੇ ਮੌਜੂਦ, ਕੋਈ 15 18 17 ਦਿਨਾਂ ਦੀ ਇਹ ਸੂਈ ਆ।
ਹਾਂਜੀ ਸੰਧੂ ਸਾਹਿਬ, ਦੁੱਧ 20 ਕਿਲੋ ਹੀ ਹੋਊਗਾ, ਚਲੋ ਆਪਾਂ ਕਿਲੋ ਘੱਟ ਦੱਸਦੇ ਅਗਲੇ ਨੂੰ।
ਹਾਂ, ਸੋ ਚਾਰੇ ਥਾਣ, ਠੀਕ ਆ ਜੀ, ਚਾਰੇ ਥਾਣ ਆਹ ਸਪੇਸ ਵਾਂਡਾ, ਠੀਕ ਆ ਜੀ,
ਹਾਜ਼ਰ ਆ। ਥਣ ਵੀ ਸੰਧੂ ਸਾਹਿਬ ਹੱਥੀਂ ਚਵਾਈ ਵਾਲਾ ਲੱਗਾ ਜੇ, ਥਣ ਵੀ ਬਹੁਤ ਜ਼ਿਆਦਾ ਚੰਗਾ ਲੱਗਾ ਕਰਮ ਵਾਲੀ ਨੂੰ।
ਠੀਕ ਆ ਜੀ। ਲੈ ਵੀ ਸੰਦੀਪ, ਖੋਲ ਮਾੜਾ ਜਿਹਾ, ਤੋੜ ਕੇ ਦਿਖਾ ਦੇ।
ਧਾਰਾਂ ਮਾਰ ਕੇ ਬਾਕੀ ਆਪਾਂ ਵਿੱਚ ਵਿਖਾਵਾਂਗੇ ਸੰਧੂ ਸਾਹਿਬ।
ਜ਼ਰੂਰ ਜੀ ਜ਼ਰੂਰ। ਲਓ ਵੀ ਨਾਲ ਦੀ ਨਾਲ ਆਪਾਂ ਧਾਰਾਂ ਧੁਰਾ ਮਾਰ ਕੇ ਤਸੱਲੀ ਦੇ ਨਾਲ ਦਿਖਾਵਾਂਗੇ। ਵੈੜ ਮੇਰਾ ਭਰਾ ਤੁਸੀਂ ਵੇਖ ਕੇ ਚੈੱਕ ਕਰ ਲਓ, 18 ਕਿਲੋ ਇਸ ਵਕਤ ਮੌਕੇ ਤੇ ਦੁੱਧ ਇਹਦੇ ਥੱਲੇ ਹਾਜ਼ਰ।
ਹਾਜ਼ਰ ਹਾਜ਼ਰ ਸੰਧੂ ਸਾਹਿਬ,
ਸੋ ਰੰਗ ਦੀ ਗੱਲ ਕਰ ਲਈਏ, ਬਲੈਕ ਤੇ ਵਾਈਟ ਦਾ ਤੇ ਕ੍ਰੋਸ ਰੰਗ ਦੇ ਵਿੱਚ ਆ, ਕੋਈ HF ਨਾਲ ਕੋਈ ਜਰਸੀ ਦਾ ਕ੍ਰੋਸ ਮੰਨ ਲੈ।
ਜਰਸੀ ਦਾ ਕਰਾਓ ਸੀ ਆ ਗਈ ਸੰਧੂ ਸਾਹਿਬ।
ਆਹ ਦੇਖੋ ਜੀ,
ਬਾਕੀ ਸਾਫ ਸੁਥਰੀ ਬੜੀ ਆ, ਟਾਈਮ ਕੋਈ ਨਹੀਂ ਆਇਆ, ਚਲੋ ਦਿਨ ਦਾ ਚੜਾਈ ਹੋਇਆ ਵਾ।
ਹਾਂ,
ਸਵੇਰੇ ਕੋਈ 6 6:30 ਵਜੇ ਚਵਾਈ ਕੀਤੀ ਆ ਪੂਰੀ।
ਵੀ ਹੁਣ ਵੀ ਤਕਰੀਬਨ ਚਲ 10 ਕੁ ਵਜਣ ਡਏ ਆ।
ਹਾਂ, 10 ਕੁ ਵਜਣ ਦੇ 4 ਕੁ ਘੰਟੇ, ਬਾਕੀ ਸ਼ਾਮਾਂ ਨੂੰ ਪੂਰੀ ਫਸ ਜਾਂਦੀ ਆ।
ਠੀਕ ਹੈ ਜੀ,
ਇਹ ਨੀ ਵੀ ਕੋਈ ਗੱਲਾਂ ਵਾਲਾ ਦੁੱਧ ਆ, ਦੁੱਧ ਸੰਧੂ ਸਾਹਿਬ 20 ਕਿਲੋ ਵੈੜ ਥੱਲੇ ਤਿਆਰ ਆ, ਹਾਜ਼ਰ ਆ।
ਠੀਕ ਹੈ ਜੀ।
ਬਾਕੀ ਚਵਾਈ ਚੂਈ ਚੰਗੀ ਆ, ਬਾਕੀ ਠੰਡੀ ਧੀਰੀ ਚੰਗੀ ਆ, ਕੋਈ ਉਹੋ ਜਿਹੀ ਮੁਸ਼ਕਲ ਵਾਲੀ ਗੱਲ ਨਹੀਂ ਗੀ। ਠੰਡੀ ਧੀਰੀ, ਥਣ ਵੀ ਹੱਥੀ ਚਵਾਈ ਵਾਲਾ ਲੱਗਾ, ਵੇਖੋ ਕਿਹੜਾ ਕਿਹੜਾ, ਬਹੁਤ ਜ਼ਿਆਦਾ ਸੰਧੂ ਸਾਹਿਬ,
ਲਓ ਜੀ, ਕਰੋ ਚੈੱਕ। ਸੋ ਹੈ ਸੀਲਸ ਲੱਗਾ, ਠੀਕ ਹੈ ਜੀ। ਤੇ ਆਹ ਵੇਖੋ ਹੈ ਸੀਲਸ ਲੱਗਾ, ਜਿੱਥੇ ਮਰਜ਼ੀ ਰੋਕ ਕੇ ਵਰਾ ਕੇ ਤੁਸੀਂ ਤਸੱਲੀ ਕਰ ਸਕਦੇ ਜੇ।
ਬਹੁਤ ਜ਼ਿਆਦਾ ਠੰਡੀ ਧੀਰੀ ਆ।
ਬਹੁਤ ਸੋਹਣਾ ਚੱਡਾ ਲੇਵਾ, ਨਾੜੀ ਨੂੜੀ ਮਿਲਕ ਨਾੜੀ ਵੀ ਕਾਫੀ ਵਧੀਆ। ਆਹ ਵੈੜ
ਦੁੱਧ ਸੰਧੂ ਸਾਹਿਬ 20 ਕਿਲੋ ਦਾ ਵੀ ਟੱਪ ਜੂਗੀ ਕਰਮਾਂ ਵਾਲੀ।
ਸੂਬਿਆਂ ਦੇ ਵਿੱਚ ਸੰਦੀਪ ਹੋਊਗੀ ਵੈੜ ਹਨਾ।
ਹਾਂ, ਸੂਆ ਤੀਜਾ ਹੋਊਗਾ ਸੰਧੂ ਸਾਹਿਬ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਕਰੋ ਚੈੱਕ।
ਤੀਜਾ ਸੂਆ ਹੋਊਗਾ ਤੇ ਭਾਅ ਬੜਾ ਮਿੱਠਾ। ਬਾਕੀ ਸੰਧੂ ਸਾਹਿਬ ਜਿੰਨਾ ਦੁੱਧ ਆ ਨਾ ਕਰਮਾਂ ਵਾਲੀ ਥੱਲੇ, ਭਾਅ ਬਿਲਕੁਲ ਜਾਇਜ਼ ਜਾਇਜ਼ ਕਰਤਾ ਆਪਾਂ।
ਆ ਬਿਲਕੁਲ ਜੀ, ਦੇ ਦਿਓ ਮਹਾਰਾਜ, ਦੇ ਦਿਓ।
ਇੱਕ ਗੇੜਾ ਹੋਰ ਦੇ ਦਈਏ ਜੀ।
ਹੈਂ,
ਆ ਜਾ ਕਰਮਾਂ ਵਾਲੀਏ,
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਢਾਂਚਾ ਢੂੰਚਾ ਬੈੜ ਦਾ ਪੂਰਾ ਭਾਰਾ, ਫੁੱਲ ਵਜਨ ਲੋਡ ਦੇ ਵਿੱਚ ਆ।
ਵੱਡੀ ਆ ਗਈ ਵੈੜ ਸੰਧੂ ਸਾਹਿਬ।
ਆ ਸੋ
ਇਹ ਕੋਤਰਾ ਇਹਨਾਂ ਦੇ ਰੋਤਿਆ ਕਰਮਾਂ ਵਾਲੀ ਫਰੇਜ ਹੀ ਆ ਕਿ ਗਾਂ ਕਾਦੀ ਆ?
ਹਾਂ, ਸੋ ਵਜਨ ਦੇ ਵਿੱਚ ਭਾਰੀ ਆ, ਹਾਈਟ ਬੇਸ਼ੱਕ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰਿਓ, ਵਜਨ weight ਬਹੁਤ ਆ।
ਹਾਂਜੀ,
ਤੇ 18 ਕਿਲੋ ਦੁੱਧ, ਚਲੋ ਜ਼ਿਆਦਾ ਨਹੀਂ ਕਹਿੰਦੇ, ਕੋਈ 18 20 ਕਿਲੋ ਚਵਾਈ ਗਈ ਤੇ ਬਹੁਤ ਆ।
ਹਾਜ਼ਰ ਆ ਸੰਧੂ ਸਾਹਿਬ ਇਹਨਾਂ ਦੇ ਹੋਣਾ।
ਹਾਂ ਵੀ ਇੰਨਾ ਕੁ ਦੁੱਧ ਵੀ ਆਪਾਂ ਰੱਖ ਲਈਏ ਵੀ ਜਿੰਨੇ ਕਿਤੇ ਚੱਲਣ ਦੀ ਆ ਸੰਦੀਪ, ਚਲੋ ਅੱਜ 15 18 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ, ਚਲੋ ਜੀ 18 20 ਕਿਲੋ ਵੀ ਚਵਾਈ ਜਾਵੇ, ਬੜਾ ਦੁੱਧ ਆ ਸੰਧੂ ਸਾਹਿਬ, ਥੋੜਾ ਨਹੀਂ ਹੋ ਜਾਂਦਾ। ਤੇ ਬਾਕੀ ਇਹਨੇ ਗਰਮੀ ਨਹੀਂ ਬਣਾਉਣੀ, ਮੇਨ ਗੱਲ ਇਹ ਜੇ।
ਹਾਂਜੀ ਹਾਂਜੀ, ਹਾਂ
ਅੱਜ ਵੀ ਆਪਣੇ ਕੋਲ 5 ਨਾਗ ਸੀ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਨਾਗ ਇੱਕ ਵੇੜ ਚਲ ਗਈ ਆ ਤੇ ਆਹ ਜਿਹੜੀਆਂ ਦੋ ਬਾਹਰ ਬੱਝੀਆਂ, ਇੱਕ ਜਰਸੀ ਤੇ ਇੱਕ ਸ਼ਾਹੀ ਵਾਲਾ, ਇਹ ਵੀ ਦੋਵੇਂ ਸੇਲ ਹੋ ਗਈਆਂ ਜਿਹੜੀਆਂ।
ਹਾਂ, ਆਹ ਦੋਵੇਂ ਵੇਚਤੀਆਂ ਫਿਰ, ਇਹ ਸੇਲ ਹੋ ਗਈਆਂ ਹਨਾ, ਸੇਲ ਹੋ ਗਈਆਂ। ਲਓ ਵੀ ਆ ਸੇਲ ਹੋ ਗਈਆਂ ਦੋ ਵਾਰ।
ਇੱਕ ਆ ਬੈਠੀ ਆ ਵੱਡੀ ਵੈੜ ਤੇ ਇੱਕ ਆਹ ਵਾ ਸੰਧੂ ਸਾਹਿਬ, ਇਹ ਵੀ ਦੋਵੇਂ ਸੇਲ ਹੋ ਗਈਆਂ।
ਆ ਲਓ ਵੀ ਇਹ ਦੋਨੋਂ ਜਿਹੜੀਆਂ ਵਹਿੜਾਂ ਦੋਸਤੋ ਵੇਚ ਚੁੱਕੀਆਂ ਨੇ, ਠੀਕ ਹੈ ਜੀ।
ਹਾਂਜੀ, ਆਹ ਬਹੁਤ ਵੱਡੀ ਵੈੜ ਸੀ, ਇਹ ਵੀ ਸੇਲ ਹੋ ਗਈ ਤੇ ਆਹ ਵੀ ਸੇਲ ਹੋ ਗਈ।
ਹਾਂ, ਮਾਲ ਰੂਟੀਨ ਦੇ ਵਿੱਚ ਆਉਂਦਾ, ਰੂਟੀਨ ਦੇ ਵਿੱਚ 5 4 4 ਪਸ਼ੂ ਪਸ਼ੂ ਵਿਕਦੇ ਆ, ਆਉਂਦੇ ਆ।
ਹਾਂਜੀ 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 ਹਾਂਜੀ
ਸੰਦੀਪ, ਕੀ ਮੁੱਲ ਡਿਮਾਂਡ ਇਹਦੀ?
ਸੰਧੂ ਸਾਹਿਬ ਬਿਲਕੁਲ ਜਾਇਜ਼ ਹੀ ਮੁੱਲ ਆਪਾਂ ਕਰਨਾ ਵਾ।
ਹਾਂ
ਮੁੱਲ ਦਾ ਕਰਦੇ ਆਪਾਂ 62,000 ਰੁਪਈਆ। ਚਲੋ ਵੱਛੀ ਭਾਵੇਂ 65 ਦੀ ਵੇਚਦੀ ਆ, ਪਰ ਜੇ ਆਪਾਂ ਭਾਅ ਨਾਲ ਲਈ ਤੇ ਭਾਅ ਨਾਲ ਹੀ ਦੇ ਦੇਣੀ ਆ।
ਆ ਜੈ ਜੈ 57 ਦੀ।
ਜੈਸ ਨੂੰ 57,000 ਦੀ ਵੱਛੀ ਦੇ ਦਈਏ, 57 ਦੀ ਜਾਣ ਦੀ ਹੈ।
ਚਲ ਕਰਦੀ ਹੋਰ ਲੈਸ ਕਰਦੀ।
ਕਰ ਦਾਂਗੇ 2000 ਹੋਰ ਛੋੜ, 55 ਦੀ ਦੇ ਦਾਂਗੇ ਸੰਧੂ ਸਾਹਿਬ, ਜੇ ਤੁਸੀਂ ਕਹੇ ਤਾਂ।
ਚਲੋ ਵੀ ਲਓ ਵੀ 55,000 ਦਾ ਇਹ ਨਗ ਮਿਲ ਜੂਗਾ ਤੁਹਾਨੂੰ।
55,000 ਦੀ ਦੇ ਦਾਂਗੇ। ਬਾਕੀ ਠੰਡੀ ਧੀਰੀ, ਕੋਈ ਇਹੋ ਜਿਹੀ ਗੱਲ ਨਹੀਂ, ਭਾਵੇਂ ਇਸ ਤਰ੍ਹਾਂ ਹੀ ਕਰਮ ਵਾਲੀ ਦੇ ਥੱਲੇ ਬੈਠੀ ਜਾਓ, ਭਾਵੇਂ ਮੰਗਾ ਪਾਓ ਚਾਹੇ ਨਾ ਪਾਓ, ਆਪਦੀ ਮਰਜ਼ੀ ਆ।
ਠੀਕ ਆ, ਠੀਕ ਆ। ਲਓ ਵੀ ਅਮਰੀਕ ਵੀਰੇ ਲਾ ਦਿਓ ਬੱਚਾ।
ਅਮਰੀਕੇ ਬੱਚਾ ਲਾ ਇਹਨੂੰ।
ਇੱਧਰ ਸੈਕਿੰਡ ਨੰਬਰ ਤੇ ਆਪਾਂ ਦੋਸਤੋ ਇਹਦੀ ਗੱਲਬਾਤ ਕਰਦੇ ਆ। ਇਹ ਕ੍ਰੋਸ ਅੰਗ ਦੇ ਵਿੱਚ ਆ, ਕੱਦ ਕਾਠ ਆ ਵੱਡੇ ਢਾਂਚੇ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਜਰਸੀ ਕ੍ਰੋਸ ਆ ਗਈ ਸੰਧੂ ਸਾਹਿਬ ਤੇ ਵੱਡੀ ਵਹਿੜ ਆ, ਦਿਨ ਢਿੱਲ ਢੱਲ ਬਹੁਤ ਆ, ਦਿਨ ਇਹਨੇ 10 ਤੋਂ 12 ਦਿਨ ਲਏ ਨੇ ਅਜੇ ਆਰਾਮ ਨਾਲ ਹੀ।
ਲਓ ਵੀ ਠੀਕ ਆ ਜੀ।
ਤੇ ਬਾਕੀ ਤਿੱਪਣ ਤਾਪਣ ਬਹੁਤ ਜ਼ਿਆਦੀ ਪੋਲੀ ਜੇ।
ਥਣ ਮਈਆਂ ਵਰਗਾ।
ਹਾਂਜੀ, ਪਿੱਛੇ ਭਾਰ ਦੀ ਫੁੱਲ ਗਰੰਟੀ, ਤਿੱਪਣ ਵੀ ਚੰਗੀ ਆ ਕਰਮ ਵਾਲੀ ਜਿੰਨੀ ਹੈਗੀ ਆ, ਸਾਫ ਸੁਥਰੀ ਆ। ਬਾਕੀ ਥਣ ਥੁਣ ਵੇਖੋ ਤੁਸੀਂ ਕਿੱਡਾ ਵਧੀਆ ਲੱਗਾ।
ਲਓ ਜੀ, ਠੀਕ ਆ ਜੀ। ਸੋ ਥਣ ਥੁਣ ਬਹੁਤ ਵਧੀਆ, ਲੰਬੇ ਥਣ ਆ, ਠੀਕ ਆ ਜੀ।
ਹਾਂਜੀ ਹਾਂਜੀ
ਦੋਹਰਾ ਥਣ ਲੱਗਾ ਬੈੜ ਨੂੰ ਤੇ ਕੱਦ ਇਹਦਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ ਹਾਂਜੀ, ਵੱਡੇ ਢਾਂਚੇ 'ਚ ਆ ਗਈ।
ਤੇ ਜਰਸੀ ਨਾਲ ਕੋਈ ਕ੍ਰੋਸ ਮੰਨ ਲਵੇ, ਠੀਕ ਆ ਜੀ। ਅੰਗ ਪੱਖ ਜਿਹੜਾ ਜਰਸੀ ਦੇ ਨਾਲ ਕੋਈ ਕ੍ਰੋਸ ਮੰਨ ਲਵੇ।
ਜਰਸੀ ਦਾ ਕ੍ਰੋਸ ਹੀ ਆ ਗਿਆ ਸੰਧੂ ਸਾਹਿਬ, ਜ਼ਿਆਦਾਤਰ ਜਰਸੀ 'ਚ ਹੀ ਆਉਂਦੀ ਵੈੜ।
ਹਾਂ,
ਬਾਕੀ ਚਲੋ ਹੁਣ 2 ਰੁਪਈਏ ਭਾਣਾ ਦੇ ਦਾਂਗੇ, ਮੁੜ ਕੇ ਤਿਆਰ ਹੋਈ ਆਪਾਂ ਵੀ ਆਖਣਾ ਵੀ ਚੱਲ ਜੇ ਕੋਈ ਸਾਂਭ ਲਓ ਵੀਰ ਭਾ, ਜਿਸ ਤਰ੍ਹਾਂ ਕਈ ਵੀਰਾਂ ਦੇ ਵੀ ਟ੍ਰਾਂਸਲੇਸ਼ਨ ਪੂਰੀ ਚਾਰਨੀ ਆ, ਚਲੋ ਜੇ ਕੋਈ ਚਾਰ ਲਊਗਾ।
ਲਓ ਵੀ, ਆਹ ਇਹ ਤਾਂ ਹੈਗਾ ਹੀ ਆ ਫਿਰ। ਹਾਂ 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 ਜੇ ਕੱਚੀ ਕੱਚੀ ਲੈ ਜੂ ਕੋਈ 10 12 ਦਿਨ, ਭਰਤੀ ਭੁਰਤੀ ਲੇਵਾ ਝੋਲਾ ਝੋਲਾ ਬੜਾ ਫਿਰ।
ਹਾਂ ਲੈ ਇਹ ਸੰਧੂ ਸਾਹਿਬ ਪੂਰਾ ਪੂਰਾ ਭਰੂਗੀ। ਹਾਂਜੀ, ਝੋਲ ਬੜੀ ਆ, ਚੰਗੀ ਖੁੱਲੂਗੀ ਥੱਲਿਓਂ ਕਰਮ ਵਾਲੀ।
ਠੀਕ ਆ ਜੀ। ਬਾਕੀ ਇੱਕ ਜੱਜਮੈਂਟ ਤੁਸੀਂ ਕਰ ਜਾਓਗੇ, ਲਾਏ ਬਣਾਏ ਪਈ ਆ, ਕੋਈ 10 ਲੈ ਜੇ 12 ਲੈ ਜੇ, ਠੀਕ ਹੈ ਜੀ।
ਬਾਕੀ ਇਹ ਕਰਾਸ ਆ ਸੰਧੂ ਸਾਹਿਬ, ਇਹਦਾ ਵਾਧਾ ਵਾ, ਇਹਨੇ ਗਰਮੀ ਨਹੀਂ ਮਨਾਉਣੀ।
ਹਾਂ
ਆਪਾਂ ਮਾਲ ਹੀ ਸੰਧੂ ਸਾਹਿਬ ਉਹ ਵੀਰਾਂ ਭਰਾਵਾਂ ਗਾੜੀ ਪੇਸ਼ ਕਰਨਾ ਹੋਣਾ ਵੀ ਜਿਹੜੀਆਂ ਫਰਿੱਜਾਂ ਆਉਣ ਮੇਰੀਆਂ ਤੇ ਗਰਮੀ ਮਨਾਉਣੀ ਨਾ, ਡੱਬੀਆਂ ਵੇਚ ਲੀਆਂ ਜਿੰਨੀਆਂ ਵੇਚਣੀਆਂ ਆਪਾਂ ਸਿਆਲ ਸਾਰਾ।
ਸਵਾਲ ਬਿਲਕੁਲ ਜੀ ਬਿਲਕੁਲ, ਰੋਤ ਰੋਤ ਨਾਲ ਚੱਲਣਾ ਪੈਂਦਾ।
ਹਾਂਜੀ, ਰੋਤ ਨਾਲ ਹੀ ਚੱਲਣਾ ਨਾ। ਇਹੋ ਜਿਹੇ ਅੰਗ ਸੰਧੂ ਸਾਹਿਬ ਮਿਲਦੇ ਬਹੁਤ ਘੱਟ ਆ, ਬਾਕੀ ਬਾਹਰੋਂ ਮਾਲ ਮਿਲਦਾ ਘੱਟ ਆ ਤੇ ਫਿਰਨਾ ਜ਼ਿਆਦਾ ਪੈਂਦਾ ਸੰਧੂ ਸਾਹਿਬ।
ਲਓ ਜੀ, ਠੀਕ ਹੈ ਜੀ। ਹਾਂ ਲਓ ਵੀ ਭਰਾਵੋ, ਠੀਕ ਹੈ ਜੀ, ਕਰੋ ਚੈੱਕ। ਸੋ ਕੱਦ ਬੁੱਤ ਪੂਰਾ, ਠੀਕ ਹੈ ਜੀ, ਸੋਹਣਾ ਪਿੱਠ ਪੁੜਾ ਕਰਮ ਵਾਲੀ ਨੂੰ, ਰੰਗ ਬਿਲਕੁਲ ਬਦਾਮੀ ਆ ਰੰਗ।
ਵੱਡੀ ਵਹਿੜ ਆ।
ਲਿਆਓ ਮਹਾਰਾਜ ਮੋੜ ਲਿਆਓ, ਠੀਕ ਹੈ ਜੀ।
ਲਓ ਵੀਰ ਜੀ,
ਸੋ ਇਹ ਦੋਸਤੋ ਗੱਬਣ ਵੈੜ ਤੁਹਾਨੂੰ ਦਿਖਾ ਰਹੇ ਆਪਾਂ, ਤਿਆਰੀ ਤੇ ਸਮਝੋ ਤੁਸੀਂ, ਠੀਕ ਹੈ ਜੀ। ਤੇ ਦੇਣਾ ਆਰਾਮ ਨਾਲ ਕਰਮ ਵਾਲੀ ਕੋਈ 10 12 ਕੱਢਦੀ ਹੈ ਜੀ।
ਲੈ ਜਾਣੇ, ਲੈ ਜਾਣੇ ਸੰਧੂ ਸਾਹਿਬ ਅਜੇ ਨੇ,
ਸੋ ਢਾਂਚੇ ਦੀ ਵਧੀਆ, ਬਾਕੀ ਥਣ ਚੱਡੇ ਵਾਲੀ ਆ, ਸਾਫ ਸੁਥਰਾ ਲੇਵਾ, ਲੰਬਾ ਥਣ, ਆ ਵਜਨ weight ਵੀ ਵਧੀਆ, ਠੀਕ ਆ।
ਤੇ ਵਜਨ ਵੱਟੇ ਵਾਲੀ ਹੈ ਸੰਧੂ ਸਾਹਿਬ ਜਿੰਨੀ ਹੈਗੀ ਹੈ।
ਸੰਦੀਪ ਮਹਾਰਾਜ ਕੀ ਡਿਟੇਲ ਇਹਦਾ, ਮੁੱਲ ਕੀ ਕਰਾਂਗੇ?
ਸੰਧੂ ਸਾਹਿਬ ਜੇ ਤੇ ਸੂਈ ਸਵਾਈ ਵਹਿੜ ਵੇਚ ਗਏ ਆਪਾਂ, ਫਿਰ ਤਾਂ ਚੰਗਾ ਝੋਲਾ ਕਰਮ ਵਾਲੀ ਐ ਕਰਕੇ ਭਰ ਗਈ ਤੇ ਭਾਵੇਂ 70,000 ਦੀ ਦੇ ਦਈਏ, ਪਰ ਆਪਾਂ ਮੌਕੇ ਦੀ ਗੱਲ ਕਰੀਏ ਇਹ ਆਪਾਂ ਨੂੰ ਭਾਣਾ ਮਿਲੀ ਤਾਂ ਆਪਾਂ ਭਾਣਾ ਹੀ ਦੇ ਦਈਏ।
ਹਾਂ ਆ ਅੱਜ ਅੱਜ ਬਿਲਕੁਲ ਆ
65,000 ਡਿਮਾਂਡ ਹੈ, 60,000 ਦੀ ਸੰਧੂ ਸਾਹਿਬ ਦੇ ਦਈਏ।
60,000 ਦੀ ਸਾਂਭਣੀ ਸੁੰਭਣੀ ਦੇ ਦੇ ਲੈਸ ਕਰਕੇ 57 ਦੀ।
ਹਾਂਜੀ, 57,000 ਦੀ ਜਾਣ ਦੋ। ਹਾਂਜੀ, 57 ਦੀ ਦੇ ਦਈਏ ਫਿਰ।
ਚਲੋ
57 ਬਿਲਕੁਲ ਜਾਇਜ਼ ਹੈ। ਬਾਕੀ ਵੱਡੀ ਵਹਿੜ ਤੁਸੀਂ ਆਪ ਹੀ ਦੱਸ ਦਿਓ, ਜੇ ਆਪਾਂ ਮੁੱਲ ਗਲਤ ਕੀਤਾ ਤਾਂ ਫਿਰ ਤੁਸੀਂ ਦੱਸੋ।
ਆ ਨਹੀਂ ਵੱਡੀ ਆ, ਵੱਡੀ ਆ, ਵੱਡੀ ਨੂੰ ਵੱਡੀ ਕਿਹਾ ਜਾਊਗਾ।
ਵੇਖ ਲਓ ਕੱਲ ਤੁਸੀਂ ਅਪਡੇਟ ਦੇ ਕੇ ਜੇ ਮੇਰੇ ਹਿਸਾਬ ਨਾਲ ਮੈਨੂੰ ਉਮੀਦ ਹੈ ਵੀ ਭਿੱਖੀ ਮੰਡੀ ਲੰਘੇ ਤੇ ਸ਼ੌਟਾਂ ਦੇ ਮਾਲ ਉੱਡ ਗਿਆ ਆਪਣਾ।
ਉੱਡ ਗਿਆ, ਵੇਖ ਗਿਆ, ਮਾਲ ਸੁਥਰਾ ਸੀ ਨਾ, ਬਾਕੀ ਭਾਅ ਚ।
ਹਾਂਜੀ ਹਾਂਜੀ, ਸੁਥਰਾ ਹੈ। 57,000 ਦੇ ਸੰਧੂ ਸਾਹਿਬ ਦੇ ਦਾਂਗੇ, ਵੱਛੀ ਵੈਸੇ 65,000 ਦੀ ਆ, ਪਰ ਜੇ ਕੋਈ ਚਾਰ ਦਿਨ ਵੀਰ ਭਰਾ ਸਾਂਭ ਲੂਗਾ ਤੇ।
ਲਓ ਵੀ ਕਰੋ ਚੈੱਕ। ਲਓ ਵੀ 57,000 ਦੇ ਵਿੱਚ ਨਗ ਮਿਲ ਜੂਗਾ ਤੁਹਾਨੂੰ।
ਹਾਂਜੀ,
ਬਾਕੀ ਚਾਹਵਾਨ ਭਰਾ ਤੁਸੀਂ ਇੱਥੇ ਆਣ ਕੇ ਆਪਣੀ ਟਿੱਪ ਤਪਾ ਕੇ ਤਸੱਲੀ ਕਰ ਲਿਆ ਜੇ। ਚਲੋ 8-10 ਦਿਨ 12 ਦਿਨ ਸਾਂਭਣੀ ਪੈਣੀ, ਉਸ ਹਿਸਾਬ ਨਾਲ ਤੁਹਾਨੂੰ ਅੱਜ ਜਾਇਜ਼ ਮਿਲ ਜੂਗੀ।
ਖੁੱਲੂਗੀ ਚੰਗੀ ਸੰਧੂ ਸਾਹਿਬ ਥੱਲਿਓ। ਹਾਂ, ਜਾਇਜ਼ ਦੇ ਦਾਂਗੇ। ਹਾਂਜੀ ਹਾਂਜੀ, ਬਾਕੀ ਬੜੀ ਤਪਾਈ ਦੀ ਪੋਲੀ ਆ, ਥਣਾ ਦੀ ਪਿੱਛੇ ਭਾਰ ਦੀ ਫੁੱਲ ਗਰੰਟੀ ਆਪਣੀ ਸੰਧੂ ਸਾਹਿਬ।
ਰੋਟੀ ਕਿਸੇ ਭਰਾ ਨੇ ਲੈਣੀ ਗਾ, ਵੇਚ ਵੀ ਸਕਦੇ ਆ। ਠੀਕ ਹੈ।
ਹਾਂਜੀ, ਲਓ ਜੀ, ਪਰੇ ਅਮਰੀਕ ਸਿੰਘ ਜੀ,
ਲੈ ਵੀ ਸੰਦੀਪ ਇੱਧਰ ਧਾਰਾਂ ਮਾਰਦੇ ਫਿਰ। ਲਓ ਵੀ ਇੱਧਰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਈਏ, ਠੀਕ ਹੈ ਜੀ। ਕਿਸੇ ਭਰਾ ਨੇ ਆਨਲਾਈਨ ਸੌਦਾ ਮੰਗਾਉਣਾ ਹੁੰਦਾ ਉਹਨਾਂ ਦੇ ਲਈ ਖਾਸ ਤੌਰ ਤੇ। ਆਹ ਦੇਖੋ ਜੀ,
ਬਹੁਤ ਜ਼ਿਆਦਾ ਚੋਣ ਚੰਗੀ ਸੰਧੂ ਸਾਹਿਬ। ਮੈਂ ਨਾ ਨੀਂਦਾਂ ਆਈ ਜਾਂਦੀਆਂ ਇਹਦੇ,
ਇਹ ਚੰਗੀ ਹੈ ਚਵਾਈ,
ਪੋਲੀ ਬਹੁਤ ਜ਼ਿਆਦਾ ਸੰਧੂ ਸਾਹਿਬ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਮਹਾਰਾਜ, ਠੀਕ ਹੈ।
ਸੰਧੂ ਸਾਹਿਬ, ਕਿਸੇ ਵੀ ਚੀਜ਼ ਦਾ ਕੋਈ ਥਣ ਵੱਧ ਘੱਟ ਹੋਵੇ, ਫੁੱਲ ਆਪਣੀ ਗਰੰਟੀ ਆ। ਪਹਿਲਾਂ ਮੈਨੂੰ ਨਾ ਫੋਨ ਨੂੰ ਸਿੱਧਾ ਤੁਹਾਨੂੰ ਲਾਉਣਾ ਵੀ ਸੰਦੀਪ ਨੇ ਆਹ ਕੰਮ ਕੀਤਾ ਵਾ।
ਬਿਲਕੁਲ ਬਿਲਕੁਲ। ਉਹ ਇੰਨਾ ਹੀ ਮਾਲ ਵੇਚਿਆ ਅਜੇ ਤੱਕ, ਚਲੋ ਫਰਿਆਦ ਨਹੀਂ ਕੀਤੀ।
ਸੰਧੂ ਸਾਹਿਬ, ਮਹਾਰਾਜ ਦੀ ਮਿਹਰ ਨਾਲ ਆਪਾਂ ਚਲੋ ਝੂਠ ਸੱਚ ਮਾਰ ਕੇ ਕਦੀ ਮਾਲ ਦਿੱਤਾ ਨਹੀਂ ਗਾ, ਇਸ ਕਰਕੇ ਕਿੰਨਾ ਮਾਲ ਵੇਚਿਆ, ਕਦੀ ਉਲਾਂਭਾ ਤੁਹਾਨੂੰ ਆਇਆ ਆਪਣਾ?
ਹਾਂ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਤੇ ਹਨਾ।
ਹਾਂਜੀ
ਲੈ ਵੀ ਠੀਕ ਆ ਜੀ। ਸੋ ਬਾਕੀ ਦੁੱਧ ਸੇਵਾ ਕਰ ਲਓਗੇ ਦੋਸਤੋ, ਦੁੱਧ ਆਪਾਂ ਲੈ ਲਾਂਗੇ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਜਿੰਨਾ ਮਰਜ਼ੀ ਚੋਲੇ।
ਤੇ ਇਹ ਰੇਟ ਆਪਾਂ ਤੁਹਾਨੂੰ ਦੱਸ ਦਿੱਤਾ। ਇਸ ਤੋਂ ਬਾਅਦ
ਅੱਜ ਵੀ ਆਪਣੇ ਕੋਲ ਸੰਧੂ ਸਾਹਿਬ ਰੋਜ਼ ਦੀ ਰੋਜ਼ 4-5 ਨਗ ਆਪਾਂ ਵੇਚਦੇ ਆ।
ਆ
ਚਲੋ ਦੋ ਉਹ ਸੇਲ ਹੋ ਗਿਆ, ਇੱਕ ਸਵੇਰੇ ਘੱਲਤੀ, ਤਿੰਨ ਗਈਆਂ, ਦੋ ਰਹਿ ਗਈਆਂ, ਦੋਵਾਂ ਦੇ ਆਪਾਂ ਆਪ ਰੇਟ ਦੇਤੀ।
ਠੀਕ ਹੈ। ਇਸ ਤੋਂ ਬਾਅਦ ਆਪਾਂ ਦੋਸਤੋ ਟਰੈਕਟਰ ਤੁਹਾਨੂੰ ਦਿਖਾ ਦਿੰਦੇ ਹਾਂ।
ਹਾਂਜੀ ਸੰਧੂ ਸਾਹਿਬ, ਟਰੈਕਟਰ ਦੀ ਵੀ ਦੇਣੀ 575।
ਸੋ ਇੱਕ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ, ਠੀਕ ਆ ਜੀ, ਮਹਿੰਦਰਾ 575 DI XP plus tractor ਵੀਰ ਸੰਦੀਪ ਸਿੰਘ ਹੁਣੀ ਲੈ ਕੇ ਆਏ ਆ। ਵਪਾਰ ਲੈਣਾ, ਠੀਕ ਹੈ ਜੀ, ਚਾਹੇ ਮਾਲ ਪਸ਼ੂਆਂ ਦੀ ਗੱਲ ਕਰ ਲਈਏ, ਚਾਹੇ ਬਿਲਕੁਲ ਖੇਤੀਬਾੜੀ ਸੰਦਾਂ ਦੀ ਗੱਲ ਕਰ ਲਈਏ, ਆਉਂਦੇ ਰਹਿੰਦੇ ਆ ਟਰੈਕਟਰ, ਟਰਾਲੀਆਂ, ਹਰੇਕ ਤਰ੍ਹਾਂ ਦੇ ਜਿਹੜੇ ਸੰਦ ਆਉਂਦੇ ਰਹਿੰਦੇ ਆ, ਠੀਕ ਆ। ਤੇ ਸੰਦੀਪ ਮਹਾਰਾਜ ਬਹੁਤ ਵਧੀਆ ਚੰਗਾ ਟਰੈਕਟਰ ਸਾਫ ਸੁਥਰਾ ਲੈ ਕੇ ਆਂਦਾ ਜੀ।
ਬਹੁਤ ਜ਼ਿਆਦਾ ਸਾਫ ਹੈ ਸੰਧੂ ਸਾਹਿਬ, 2022 ਮਾਡਲ ਜੇ, 22 ਦੇ ਮਾਰ ਕੇ ਜੇ ਟਾਇਰਾਂ ਤੇ, 22 ਦੇ ਪੰਪ ਤੇ ਮਾਰ ਕੇ ਤੇ 22 ਦੇ ਆਰਸੀ ਤੇ ਆ, 2022 ਦੇ 10ਵੇਂ ਮਹੀਨੇ ਦਾ ਜੀ।
ਹਾਂਜੀ, ਅੱਛਾ ਜੀ।
ਤੇ ਬਾਕੀ ਸੰਧੂ ਸਾਹਿਬ 7 ਕਿੱਲਿਆਂ ਦਾ ਟਰੈਕਟਰ ਚੱਲਿਆ ਵਾ, ਪਹਿਲੀ ਪਾਰਟੀ ਤੋਂ ਟਰੈਕਟਰ ਲਿਆ, PB 46 number ਆ।
ਹੂੰ ਹੂੰ ਆ
ਬਿਲਕੁਲ ਹੀ ਯਾਨੀ ਕਿ ਬੜੇ ਧਿਆਨ ਨਾਲ ਬੰਦਿਆਂ ਚਲਾਇਆ, ਜਿਹੜੇ ਬੰਦਿਆਂ ਵੀ ਚਲਾਇਆ 1500 ਘੰਟਾ ਚੱਲਿਆ ਸਾਰਾ ਜੀ।
ਬਾਜੀ ਆ ਬਾਜੀ।
ਬਾਜੀ ਸੰਧੂ ਸਾਹਿਬ ਨਵਾਂ ਹੀ ਪਿਆ ਕੇ ਛਿਲਡ ਹੀ ਪਿਆ ਟਰੈਕਟਰ ਸਾਰਾ।
ਤੇ ਫਿਰ ਇਹਦੀ ਵੀ ਗੱਲ ਉਹੀ ਹੋਣੀ ਆ ਵੀ ਲੱਡੂਆਂ ਦਾ ਡੱਬਾ ਆ।
ਲੱਡੂ ਵਾਲਾ ਡੱਬਾ ਵੰਡੋ ਤੇ ਸੰਧੂ ਸਾਹਿਬ ਪੈਲੀਆਂ ਵਾਹੋ ਤੇ ਢੋਲੇ ਗਾਓ, ਕੋਈ ਕਮੀ ਪੇਸ਼ੀ ਨਹੀਂ ਇਹ ਹੈਗੀ, ਸਰਵਿਸ ਤੱਕ ਹੋਈ ਇਹਦੀ।
ਆ ਵਾਹ। ਲਓ ਵੀ ਇੱਕ ਵਾਰੀ ਤੁਹਾਨੂੰ ਪ੍ਰੋਪਰ ਮੈਂ ਦਿਖਾ ਦਿਆਂ।
ਹਾਂਜੀ, 22 ਮਾਡਲ, 22 ਮਾਡਲ, 2022 ਮਾਡਲ, 22 ਦੇ 10ਵੇਂ ਮਹੀਨੇ ਦਾ।
22ਵੇਂ ਸਾਲ ਤੱਕ ਕਿਹੜੇ 22 ਮਾਡਲ ਹਾਂ 10ਵੇਂ ਮਹੀਨੇ ਦਾ, 22 ਦੇ ਦੋਸਤੋ 10ਵੇਂ ਮਹੀਨੇ ਦਾ ਟਰੈਕਟਰ ਆ।
ਹਾਂਜੀ
ਗੁੱਡੀਅਰ ਦੇ ਜਿਹੜੇ ਅਗਲੇ ਟਾਇਰ ਤੁਸੀਂ ਵੇਖੋਗੇ ਗੁੱਡੀਅਰ ਦੇ ਆ, ਤੇ ਮਗਰਲੇ ਜਿਹੜੇ ਵੀ ਗੁੱਡੀਅਰ ਦੇ, ਚਾਰੇ ਮਤਲਬ ਕਿ ਜੋੜੀ ਜਿਹੜੀ ਨਾਲ ਦੀ ਆ ਫਿੱਟਡ, ਠੀਕ ਆ ਜੀ।
ਜੀ ਜੀ। ਬਾਕੀ ਆ ਜਿਹੜਾ ਉੱਤੇ ਸਿਸਟਮ ਸ਼ੁਸਟਮ ਲੱਗਾ ਸੰਧੂ ਸਾਹਿਬ, ਇਹ ਵੀ ਸਾਰਾ ਆਪਾਂ ਇਸ ਤਰ੍ਹਾਂ ਨਾਲ ਹੀ ਦੇ ਦੇਣਾ, ਆਪਾਂ ਨਹੀਂ ਲਾਉਣਾ ਕੋਈ ਵੀ। ਆਪਾਂ ਤਾਂ ਅੱਗੇ ਵੀ ਜ਼ਿਕਰ ਕੀਤਾ ਕਿ ਆਪਾਂ ਚੀਜ਼ ਕੋਈ ਲਾਉਂਦੇ ਨਹੀਂਗੇ, ਟਰੈਕਟਰ ਨਾਲ ਜੋੜ ਭਾਵੇਂ ਦੇਈਏ ਜੀ।
ਹੂੰ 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 ਲਓ ਵੀ।
ਹਾਂਜੀ ਹਾਂਜੀ
ਸੋ ਕੰਪਲੀਟ ਜਿਹੜਾ ਦੋਸਤੋ ਤੁਸੀਂ ਨਾਲ ਵੇਖੋਗੇ, ਇਧਰ ਮਿਰਰ ਲੱਗਾ ਛਤਰੀ ਦੇ ਨਾਲ ਅਟੈਚ, ਜੋ ਚੀਜ਼ ਲੱਗੀ ਹੈ ਲਾਹੀ ਨਾ ਜਾਊਗੀ, ਠੀਕ ਹੈ ਜੀ, ਜਿਵੇਂ ਹੈਗੀ ਹੈ ਜਿਉਂ ਦੀ ਤਿਉਂ ਹੀ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਕਿਤੇ ਮਰਗਾਟਾਂ ਦੇ ਝਰੀਟ ਨਹੀਂ ਗਏ, ਇੰਨਾ ਨਵਾਂ ਟਰੈਕਟਰ ਸ਼ਿਲਡ ਪਿਆ ਵਾ ਵੀ ਚੱਲੇ ਨਹੀਂ 6-7 ਕਿੱਲਿਆਂ ਦੇ ਚੱਲਿਆ ਸੰਧੂ ਸਾਹਿਬ, 6-7 ਕਿੱਲਿਆਂ ਦੇ ਟਰੈਕਟਰ ਏਡੇ ਨੂੰ ਕੀ ਫਰਕ ਪੈਣਾ, ਚਾਰ ਸਿਲੰਡਰ ਟਰੈਕਟਰ ਅਸਕਰ ਕੀ ਫਰਕ ਪੈਂਦਾ ਇਹਨੂੰ।
ਹਾਂ, ਹੁੰਦਾ ਵੀ ਕੀ ਆ, ਕੋਈ ਸਾਲ ਡੇਢ ਦੋ ਸਾਲ ਕੀ ਚੱਲਿਆ ਹਨਾ।
ਹਾਂਜੀ ਹਾਂਜੀ।
ਲਓ ਵੀ ਕਰੋ ਚੈੱਕ, ਬਾਕੀ ਨਿਊ ਕੰਡੀਸ਼ਨ ਦੇ ਵਿੱਚ ਆ। ਬਸ ਇਹਨਾਂ ਵੀ ਕਿਸੇ ਭਰਾ ਨੇ ਏਜੰਸੀ ਦੇ ਵਿੱਚ ਨਹੀਂ ਲੈ ਕੇ ਆਉਣਾਗਾ, ਘਰੋਂ ਲੈ ਕੇ ਜਾਣਾ, ਠੀਕ ਹੈ ਜੀ।
ਸੰਧੂ ਸਾਹਿਬ ਇਹ ਬਸ ਹਾਰ ਪਾ ਕੇ ਭਾਵੇਂ ਲੈ ਜਾਣ ਤੇ ਇਹੋ ਆਖਣ ਜਾ ਕੇ ਵੀ ਯਾਨੀ ਕਿ ਏਜੰਸੀ ਚ ਲਿਆਂਦਾ ਕਢਾ ਕੇ ਤੇ ਉਹੋ ਹੀ ਗਿਣੋ ਇਹ
ਅੱਛਾ ਸੰਦੀਪ ਵੀਰੇ, ਚਲੋ ਇੱਕ ਐਜ਼ ਏ ਇੱਕ ਉਹਨਾਂ ਭਰਾਵਾਂ ਦੇ ਬਿਲਕੁਲ ਧਿਆਨ ਦੇ ਵਿੱਚ ਲਿਆ ਦਈਏ, ਕੰਪਨੀ ਚਾਹੇ ਮਹਿੰਦਰਾ ਦੀ ਗੱਲ ਕਰ ਲਈਏ, ਨਵੇਂ ਦੀ ਕੀਮਤ ਕੀ ਚੱਲਣ ਡਈ ਆ?
ਜੀ। ਜੀ ਨਵੇਂ ਦੇ ਕੀਮਤ ਸੰਧੂ ਸਾਹਿਬ 7.5 ਲੱਖ ਰੁਪਈਆ ਦੀ ਹੈਗੀ ਆ।
ਠੀਕ ਆ,
ਹਾਂਜੀ, ਕੋਈ 740 ਦਾ ਦੇਈ ਜਾਂਦੇ, ਕੋਈ 7.5 ਦਾ ਦੇਈ ਜਾਂਦੇ, ਕੋਈ 55 ਦਾ ਦੇਈ ਜਾਂਦੇ ਆ, ਮੰਨ ਲਓ ਇਹ ਗੱਲ ਹੈ।
ਠੀਕ ਹੈ।
ਹਾਂਜੀ, ਇਹ ਚਾਰ ਸਿਲੰਡਰ ਆ ਗਿਆ ਸੰਧੂ ਸਾਹਿਬ, ਚਾਰ ਸਿਲੰਡਰ ਆ ਗਿਆ।
ਇਹ ਕਿੰਨੇ ਸਿਲੰਡਰ ਆ ਗਿਆ ਜੀ? ਠੀਕ ਹੈ ਜੀ। ਲਓ ਵੀ ਇਹ 4 ਸਿਲੰਡਰ ਆ।
ਬਾਕੀ ਚਲਾਵੇ ਦਾ, ਇੰਜਣ ਗੇਅਰ ਦਾ ਤੇ ਟਰੈਕਟਰ ਏਡਾ ਨਵਾਂ ਪਿਆ ਵੀ ਬਣਾ ਗੱਲ ਹੀ ਛੱਡ।
ਠੀਕ, ਲਓ ਜੀ।
ਸੰਧੂ ਸਾਹਿਬ 1500 ਘੰਟਾ ਕਹਿੰਦਾ, 1500 ਘੰਟਾ ਦਾ 10 ਵਾਰੀ ਆਨੰਦਪੁਰ ਲੈ ਜਾਈਏ ਤੇ ਮੇਰੇ ਹਿਸਾਬ ਨਾਲ ਉਤਰਾਂ
ਹਾਂ ਸਹੀ ਗੱਲ। ਲਓ ਵੀ ਠੀਕ ਹੈ ਜੀ। ਆਹ ਜਿਹੜਾ ਦੋਸਤੋ ਅਗਲਾ ਹਿੱਸੇ ਹੁੱਸੇ ਦਾ ਤੁਸੀਂ ਵੇਖ ਸਕਦੇ ਜੀ, ਆਹ ਅਗਲਾ ਹਿੱਸਾ ਤਾਂ ਬਿਲਕੁਲ ਗੱਲ ਕਰਦੀ ਵੀ ਨਿਊ ਕੰਡੀਸ਼ਨ ਦੇ ਵਿੱਚ ਆਪਾਂ ਇਹਦੇ ਚ।
ਚੱਲ ਜਾਂਦਾ। ਨਿਊ ਕੰਡੀਸ਼ਨ ਹੀ ਸੰਧੂ ਸਾਹਿਬ, ਬਸ ਹਾਰ ਹੀ ਲੈਣਾ ਪੈਣਾ 10 ਰੁਪਈਆਂ ਦਾ ਜਿਹੜਾ ਗਾੜੀ ਪਾ ਕੇ ਖੜਨਾ ਇਹਨੂੰ, ਬਿਲਕੁਲ ਨਵਾਂ ਪਿਆ ਜੀ।
ਠੀਕ ਹੈ ਮਹਾਰਾਜ। ਆਹ ਦੇਖੋ ਜੀ, ਠੀਕ ਆ ਜੀ, ਬਹੁਤ ਸੋਹਣਾ ਰੰਗ ਓਰੀਜਨਲ ਸਾਰਾ, ਠੀਕ ਆ ਜੀ।
ਬਾਕੀ ਰਿਮਾ ਰੁਮਾ ਦੇ ਵੇਖੋ, ਕਿਤੇ ਝਰੀਟ ਨਹੀਂ ਕਿ ਕੋਈ ਲੈਣਾ ਨਹੀਂ। ਟਾਇਰ ਵੀ 70 ਪੈਸੇ ਤੇ 65 70 ਪੈਸੇ ਟਰੈਕਟਰ ਸੰਧੂ ਸਾਹਿਬ ਟਰੈਕਟਰ ਦੇ ਆ।
ਲਓ ਜੀ, ਗੁੱਡੀਅਰ ਦੇ ਟਾਇਰ ਆ, ਠੀਕ ਆ ਜੀ, 14 9 28 ਦੇ ਟਾਇਰ ਆ।
ਹਾਂਜੀ, ਤੇ ਆਹ ਵੇਖੋ ਪੀਡੀਓ ਦਾ ਤੇ ਚੱਲਿਆ ਨਹੀਂ, ਤੁਹਾਨੂੰ ਦੱਸਿਆ ਵੀ ਆਹ ਜਿਹੜੀਆਂ ਚੀਜ਼ਾਂ ਉੱਤੇ ਉਤਰੇ ਪੁਲੀ ਤੇ ਚੜੀਆਂ, ਅਜੇ ਤੱਕ ਖੁੱਲੀਆਂ ਨਹੀਂ ਆ।
ਹੂੰ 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 ਖੁੱਲੀਆਂ ਹੀ ਨਹੀਂ।
ਹਾਂਜੀ ਹਾਂਜੀ, ਵੀ ਚੱਲਿਆ 7 ਕਿੱਲੋ ਚੱਲਿਆ ਲਿਆ ਸੰਧੂ ਸਾਹਿਬ। ਨਾਲੇ ਟਰੈਕਟਰ ਆਪਾਂ ਲੈਨੇ ਆ ਪਹਿਲੀ ਪਾਰਟੀ ਦਾ, ਤੇ ਟਰੈਕਟਰ ਉਹ ਲਈਦਾ ਜਿਹੜਾ ਮਸ਼ੀਨ ਮਸ਼ੂਨ ਤੋਂ ਰਹਿਤ ਹੋਵੇ।
ਹਾਂ, ਬਹੁਤ ਸੋਹਣਾ ਟਰੈਕਟਰ ਦੋਸਤੋ, ਤਾਂ ਹੀ ਆਪਾਂ ਕਹਿ ਦਿੱਤਾ ਸੀ ਵੀ ਬਾਜੀ ਆ, ਠੀਕ ਆ ਜੀ।
ਹਾਂਜੀ, ਬਾਈ ਦਾ ਚੱਲਿਆ ਜੀ। ਜੀ,
ਬਹੁਤ ਭੈਣ ਭਰਾ ਲਾਈਕ ਕਰਦੇ ਆ ਮਹਿੰਦਰਾ ਦੇ ਵਿੱਚ ਟਰੈਕਟਰ ਖਰੀਦਣਾ। ਕਿਸੇ ਨੂੰ 855 ਦਾ ਚਾਅ ਆਉਂਦਾ, ਠੀਕ ਆ ਜੀ, ਕੋਈ ਫਾਰਮ ਟਰੈਕ ਦੇ ਵਿੱਚ, ਤੇ ਕਈਆਂ ਵੀਰਾਂ ਨੂੰ ਮਹਿੰਦਰਾ ਦਾ ਹੁੰਦਾ। ਬਹੁਤ ਸੋਹਣਾ ਟਰੈਕਟਰ ਆ। ਅੱਗੇ ਮੇਰਾ ਭਰਾ ਕੋਈ ਵੀ ਚਾਰਾ ਮਾਰਨਾ ਚਾਹੁੰਦਾ, ਖਰੀਦਣਾ ਚਾਹੁੰਦਾ, ਖਰੀਦਦਾਰੀ ਕਰ ਸਕਦੇ ਜੇ।
ਟਾਇਰਾਂ ਤੇ ਬਾਕੀ ਗੁੱਟੀ ਪੂਰੀ ਆ ਸੰਧੂ ਸਾਹਿਬ ਅਜੇ ਕੋਈ ਟਾਇਰਾਂ ਦੇ ਵੀ ਜਾਣੀ ਕਿ 70 65 70 ਪੈਸੇ ਟਾਇਰ, 70 ਪੈਸੇ ਟਰੈਕਟਰ ਦੇ ਨਾਲ ਦੇ ਆ।
ਹਾਂ ਉਹ ਪੂਰੀ ਵਧੀਆ ਵਧੀਆ। ਮੁੜ ਕੇ ਚਲੋ ਜੇ ਕੋਈ 4 ਕੋਈ 2 4 5 ਸਾਲ ਅਜੇ ਕਿਸੇ ਨੂੰ ਖਿਆਲ ਨਹੀਂ ਆਉਂਦਾ।
ਪੰਜ ਸਾਹਿਬ ਜਾਂਦੇ ਨਹੀਂ, ਜਾਂਦੇ ਨਹੀਂ ਜੀ, ਜਾਂਦੇ ਨਹੀਂ, ਜਿੰਨਾ ਮਰਜ਼ੀ ਵਾਹੋ ਇਹਨੂੰ ਕਿਤੇ ਜਾਂਦੇ।
ਹਾਂ, ਬਿਲਕੁਲ ਬਿਲਕੁਲ। ਨਾਲੇ ਪੱਕੇ ਟਾਇਰ ਆ, ਕਿਹੜਾ ਇੱਥੇ ਖੜਦੇ ਆ।
ਇੱਥੇ ਆ ਕੇ ਸੰਧੂ ਸਾਹਿਬ ਜ਼ਿਆਦੇ ਅੜਦੇ ਟਾਇਰ ਆ। ਹਾਂਜੀ ਹਾਂਜੀ, ਤੇ ਸ਼ੋਰੂਮ ਕੰਡੀਸ਼ਨ ਹੀ ਪਿਆ ਸੰਧੂ ਸਾਹਿਬ, ਬਸ ਗੱਲ ਹੋਈ ਆ ਜੀ, ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਵਾਹੋ।
ਆਹ ਲਓ ਜੀ, ਠੀਕ ਆ। ਸੋ ਕੰਡੀਸ਼ਨ ਬਹੁਤ ਵਧੀਆ। ਹਾਂ, ਬਾਕੀ ਰਿਮ ਰੂਮ ਤੇ ਜਿੰਨੇ ਵੀ ਨਟ ਨੂਟ, ਇਹਨਾਂ ਨੂੰ ਕੋਈ ਚਾਬੀ ਪਾਣਾ ਨਹੀਂ ਲੱਗਾ।
ਕਿਤੇ ਸੰਧੂ ਸਾਹਿਬ ਕੋਈ ਵੀ ਚੀਜ਼ ਨਹੀਂ ਖੁੱਲੀ ਸਿਵਾਏ ਮੇਰੇ ਹਿਸਾਬ ਨਾਲ ਥੱਲੜੇ ਜਾਣੀ ਕਿ ਆ ਐਲ ਭਾਵੇਂ ਕੱਢ ਕੇ ਬਦਲਿਆ ਹੋਵੇ, ਜਿਹੜਾ ਬਾਅਦ ਚ ਚੇਂਜ ਕੀਤਾ, ਸਰਵਿਸ ਕੋਈ ਹੋਈ ਹੋਵੇ, ਬਾਕੀ ਸ਼ੋਰੂਮ ਕੰਡੀਸ਼ਨ ਹੀ ਪਿਆ ਵਾ।
ਹਾਂ, ਠੀਕ ਆ। ਲਓ ਵੀ ਕਰੋ ਚੈੱਕ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ।
ਸ਼ੋਅ ਤੇ ਵੇਖੋ, ਮੈਂ ਨਾ ਇੰਨਾ ਜ਼ਿਆਦਾ ਉਹਨਾਂ ਧਿਆਨ ਨਾਲ ਚਲਾਇਆ, ਜਿਹਨੇ 7 ਕਿੱਲੇ ਸੰਧੂ ਸਾਹਿਬ ਚਲਾਇਆ ਉਹਨੇ ਕੀ ਇਹਦਾ ਕਰ ਲੈਣਾ। 1500 ਘੰਟਾ ਤੇ ਕੋਈ ਗੱਲਬਾਤ ਨਹੀਂ ਕਿਤੇ। ਫਿਰ ਵੇਖੋ ਮਰਗਾੜ ਤੇ ਵੀ ਸੰਗਲ ਨਹੀਂ ਰੱਖੇ, ਨਹੀਂ ਤਾਂ ਕਈਆਂ ਦੀ ਆਦਤ ਹੁੰਦੀ ਮਰਗਾੜ ਤੇ ਸੰਗਲ ਸੁੱਟ ਕੇ ਟਰੈਕਟਰ ਲਈ ਜਾਂਦੇ ਆ।
ਆ ਬਿਲਕੁਲ ਬਿਲਕੁਲ।
ਕਿਤੇ ਝਰੀੜ ਵੀ ਨਹੀਂ ਹੈਗੀ ਸੰਧੂ ਸਾਹਿਬ, ਮਰਗਾੜ ਤੇ ਝਰੀੜ ਵੀ ਨਹੀਂ, ਬਿਲਕੁਲ ਛਿਲਡੀ ਪਿਆ ਟਰੈਕਟਰ ਸਾਰਾ।
ਆ ਸਕ੍ਰੈਚ ਤੋਂ ਪਤਾ ਲੱਗ ਜਾਂਦਾ ਕੋਈ ਸਕ੍ਰੈਚ ਹੋਵੇ। ਲਓ ਵੀ ਭਰਾਵੋ, ਇਹ ਜਿਹੜਾ ਪੀਸ 575 DI, ਠੀਕ ਆ ਜੀ।
ਕੋਕਾ ਪੀਸ ਆ ਸੰਧੂ ਸਾਹਿਬ ਇਹ, ਜਿਹੜਾ ਵੀਰ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ,
ਉਹ ਅਰਜਨ ਢਿੱਲੋਂ ਦੇ ਗਾਣੇ ਵਾਂਗੂ, ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ ਹੈ।
ਸੋ ਰਹਿ ਗਿਆ। ਹਾਂਜੀ ਹਾਂਜੀ,
ਠੀਕ ਆ। ਲੈ ਵੀ ਸੰਦੀਪ, ਕੀ ਡਿਮਾਂਡ ਕਰਦੇ ਪਏ ਆ?
ਸੰਧੂ ਸਾਹਿਬ ਆਪਾਂ ਦੇਣ ਲੈਣੀ ਕਰਨਾ ਵਾ, ਯਾਨੀ ਕਿ ਇਹਦਾ ਮੁੱਲ ਕਰਦੇ ਆ ਆਪਾਂ 5,65,000 ਰੁਪਇਆ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਕਰਕੇ ਟਰੈਕਟਰ ਦੇ ਦਾਂਗੇ।
ਹਾਂ, 5.65 ਚੋਂ ਕੋਈ ਪਾਰਟੀ ਆਉਂਦੀ ਹੈ, ਮਤਲਬ ਕਿ ਕੋਈ ਭੈਣ ਭਰਾ ਡੀਲ ਕਰਦਾ ਤੇ ਇਹਨਾਂ ਵੀ ਹੋ ਜੂਗੀ ਡਿਸਕਸ਼ਨ ਵਿੱਚ, ਛੋਟ ਛੱਪਾ ਹੋ ਜਾਊਗਾ।
ਹਾਂਜੀ, 5.65 ਚੋਂ ਮਾਨਤਾਨ ਕਰਦੇ ਆ, ਪੂਰਾ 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 ਮਾਨਤਾਨ ਕਰਾਂਗੇ ਸੰਧੂ ਸਾਹਿਬ, ਜਿੰਨਾ ਵੱਧ ਤੋਂ ਵੱਧ ਮਾਨਤਾਨ ਕਰਕੇ ਟਰੈਕਟਰ ਗਾੜੀ ਲੈ ਲਾਂਗੇ।
ਲਓ ਜੀ, 5,65,000 ਦੋਸਤੋ ਡਿਮਾਂਡ ਸੰਦੀਪ ਨਾਲ ਕੀਤੀ ਆ।
PB 46 number Tarn Taran ਦਾ ਜੀ।
PB 46 Tarn Taran Sahib ਦਾ ਨੰਬਰ ਆ, ਲੋਕਲ ਨੰਬਰ ਤੇ ਲੋਕਲ ਆਪਣੇ ਮਾਝੇ ਨੂੰ ਬਿਲੋਂਗ ਕਰਨ ਵਾਲੇ ਭਰਾ ਪਹਿਲ ਕਦਮੀ ਕਰ ਸਕਦੇ ਆ।
ਜੀ, ਤੇ ਸੀਸਾ ਹੀ ਪਿਆ ਸੰਧੂ ਸਾਹਿਬ ਬਾਕੀ ਟਰੈਕਟਰ।
ਤੇ ਸ਼ੀਸ਼ਾ ਹੀ ਆ, ਠੀਕ ਆ ਜੀ।
ਹਾਂਜੀ,
ਤੇ ਬਹੁਤ ਖੂਬਸੂਰਤ ਕੰਡੀਸ਼ਨ ਦੇ ਵਿੱਚ, ਆਓ ਇੱਥੇ ਆਣ ਕੇ ਇੱਕ ਵਾਰੀ ਤਸੱਲੀ ਕਰੋ, ਵਾਹ ਚਲਾ ਕੇ ਦੇਖ ਲਓ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਸੈਲਫ ਸਟਾਰਟ, ਬਾਕੀ ਹਾਰਨ ਹੋਰਨ ਪ੍ਰੋਪਰ ਲੱਗੇ ਆ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਹੱਥ ਨਹੀਂ ਰੱਖਣ ਦਿੰਦਾ ਕਰਮ ਵਾਲਾ, ਇੰਨਾ ਜ਼ਿਆਦਾ ਟਰੈਕਟਰ ਸੁਥਰਾ।
ਹਾਂ, ਆਹ ਦੇਖੋ, ਆਹ ਵੇਖੋ,
855 ਆਪਣੇ ਕੋਲ ਤਿੰਨ ਖੜੇ ਆ, 12 ਮਾਡਲ ਆ ਇੱਕ।
ਹਾਂਜੀ।
ਇੱਕ ਸੰਧੂ ਸਾਹਿਬ 8 ਮਾਡਲ ਆ, ਇੱਕ 15 ਮਾਡਲ ਆ।
ਠੀਕ ਹੈ ਮਹਾਰਾਜ।
ਜੀ।
ਹੋਰ ਕੋਈ ਗੱਲਬਾਤ? ਠੀਕ ਆ ਜੀ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ, ਠੀਕ ਆ ਜੀ, ਆਪਦਾ ਵਾਹ ਚਲਾ ਕੇ ਕਲਟੀਵੇਟਰ ਪਾ ਲਓ, ਤਸੱਲੀ ਕਰਕੇ ਲੈ ਕੇ ਜਾਓ।
ਐਨ ਤਸੱਲੀ ਕਰਕੇ ਖੜਨ ਸੰਧੂ ਸਾਹਿਬ, ਤਸੱਲੀਆਂ ਕਰ ਕਰ ਖੜਨ ਟਰੈਕਟਰ।
ਠੀਕ ਆ ਜੀ। ਇੰਜਨ ਗੇਅਰ ਦਾ, ਲੈਫਟ ਪੰਪ ਦਾ, ਓਵਰਆਲ ਜਿੰਨਾ ਵੀ ਆ ਬਿਲਕੁਲ ਸੂਈ ਚੁੱਕ ਆ, ਨਵਾਂ ਕੰਡੀਸ਼ਨ ਆ, ਸ਼ੀਸ਼ਾ ਟਾਈਪ ਹੀ ਆ ਕੰਮ, ਠੀਕ ਆ ਜੀ।
ਸੀਸਾ ਹੀ ਪਿਆ ਸਾਰਾ ਜੀ।
ਸੋ ਪਸੰਦ ਆਊਗਾ ਭਰਾਵਾਂ ਨੂੰ, ਬਹੁਤ ਪਿਆਰਾ ਟਰੈਕਟਰ ਵੀਰ ਲੈ ਕੇ ਆਇਆ ਅੱਜ, ਠੀਕ ਆ ਜੀ। ਇਸ ਵੀਡੀਓ ਦੇ ਵਿੱਚ ਦਿਖਾਉਣ ਦਾ ਬਣ ਗਿਆ ਸੀ ਮਤਲਬ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦਈਏ। ਸੋ ਫਿਲਹਾਲ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਸੰਦੀਪ ਵੀਰ, ਇੱਕ ਨੰਬਰ ਬੋਲ ਦਿਓ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ 84370 ਜੀ 38939, ਇੱਕ ਹੈਗਾ ਜੀ 98146 ਜੀ 38947 ਜੀ।
ਠੀਕ ਹੈ ਮਹਾਰਾਜ, ਸਤਿ ਸ੍ਰੀ।
ਸਤਿ ਸ਼੍ਰੀ ਅਕਾਲ ਜੀ।